ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਵਿਖੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ ਹੇਠ ਸਰਚ ਅਭਿਆਨ ਚਲਾਇਆ ਗਿਆ। ਦੇਖੋ ਇਸ ਸਰਚ ਅਭਿਆਨ ਗੁਰਦਾਸਪੁਰ ਤੋਂ ਇਸਲਾਮਾਬਾਦ ਦੀਆਂ ਲਾਈਵ ਤਸਵੀਰਾਂ।
ਅਸੀਂ ਸੀਨੀਅਰ ਅਫਸਰ ਦੇ ਹੁਕਮ ਅਨੁਸਾਰ ਜਿਹੜਾ ਕਾਸ ਆਪਰੇਸ਼ਨ ਲਾਂਚ ਕਰ ਰਹੇ ਹਾਂ, ਜਿਹੜਾ ਕਿ 11 ਤੋਂ 3 ਦੇ ਵਿਚਕਾਰ ਕੀਤਾ ਜਾਣਾ ਸੀ। ਅਸੀਂ ਅੱਜ ਥਾਣਾ ਸਿਟੀ ਦੇ ਏਰੀਆ ਵਿੱਚ ਇਸਲਾਮਾਬਾਦ ਮੁਹੱਲੇ ਵਿੱਚ ਕਾਸ ਆਪਰੇਸ਼ਨ ਲਾਂਚ ਕਰ ਰਹੇ ਹਾਂ।
ਜਿਹੜਾ ਕਾਸ ਆਪਰੇਸ਼ਨ ਚਲਾਇਆ ਜਾ ਰਿਹਾ, ਕਿੰਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ, ਕੋਈ ਸ਼ੱਕੀ ਲੋਕ ਹੈਗੇ ਨੇ?
ਜਿਹੜੇ ਸ਼ੱਕੀ ਲੋਕ ਜਿਨ੍ਹਾਂ ਦੇ ਐਨਡੀ ਦੇ ਪੁਰਾਣੇ ਮੁਕੱਦਮੇ ਹੈਗੇ ਜਾਂ ਜਿਹੜੇ ਹੁਣ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਐਨਡੀ ਐਕਟ ਵਿੱਚ, ਉਹਨਾਂ ਦੇ ਘਰਾਂ ਤੇ ਅਸੀਂ ਖੰਗਾਲੇ ਜਾ ਰਹੇ।
ਕਿੰਨੇ ਘਰ ਖੰਗਾਲੇ ਗਏ ਤੇ ਸ਼ਾਮ ਤੱਕ ਚੱਲਦਾ ਰਹੂਗਾ ਆਪਰੇਸ਼ਨ?
ਨਹੀਂ, ਅਸੀਂ ਹੁਣ ਤੱਕ ਚਾਰ ਘਰ ਤਾਂ ਅਸੀਂ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਆਪਰੇਸ਼ਨ ਅਜੇ ਚੱਲ ਰਹੀ।